ਲੱਕੜ ਬਾਜ਼ਾਰ ਦੇ ਵਿੱਚ ਉੱਨੀ ਸੌ ਨੱਬੇ ਦੀ ਇਹ ਸ਼ਾਪ ਜੋ ਤੁਸੀਂ ਦੇਖ ਰਹੇ ਹੋ, Fish Paradise, ਜਿੱਥੇ ਤੁਹਾਨੂੰ ਮਿਲਣਗੇ ਆਰਟੀਫੀਸ਼ੀਅਲ ਤੇ ਓਰੀਜਨਲ ਫਿਸ਼ਿਜ਼। ਸਾਰੀ ਡਾਈਟ ਇੱਥੇ ਅਵੇਲੇਬਲ ਹੈ। ਚਾਹੇ ਤੁਸੀਂ ਡੈਕੋਰੇਸ਼ਨ ਦਾ ਸਮਾਨ ਦੇਖ ਲਓ, ਇਹ ਤੁਸੀਂ ਇੱਕ ਆਪਣੇ ਫਿਸ਼ਿਸ ਦੇ ਐਕੁਆਰੀਅਮ 'ਚ ਰੱਖ ਸਕਦੇ ਹੋ, ਜੋ ਕਿ ਤੁਹਾਡੀ ਐਕੁਆਰੀਅਮ ਨੂੰ, ਫਿਸ਼ਿਸ ਦੇ ਐਕੁਆਰੀਅਮ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੀ ਹੈ। ਤੁਸੀਂ ਫਿਸ਼ ਰੱਖਣਾ ਚਾਹੁੰਦੇ ਹੋ, ਪਰ ਕਈ ਲੋਕ ਸੋਚਦੇ ਅਸੀਂ ਨਹੀਂ ਰੱਖ ਪਾਵਾਂਗੇ, ਇਸ ਚੀਜ਼ ਦੀ ਦੇਖਭਾਲ ਨਹੀਂ ਕਰ ਪਾਵਾਂਗੇ ਜਾਂ ਫਿਰ ਅਸੀਂ ਇਸ ਨੂੰ ਅਫੋਰਡ ਨਹੀਂ ਕਰ ਪਾਵਾਂਗੇ, ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਸੱਤ ਸੌ ਤੋਂ ਸਟਾਰਟ ਹੈ। ਸੱਤ ਸੌ ਤੋਂ ਵਿਦ ਐਕੁਆਰੀਅਮ ਤੁਸੀਂ ਫਿਸ਼ਿਸ ਆਪਣੇ ਘਰੇ ਰੱਖ ਸਕਦੇ ਹੋ। ਸਰ, ਅਗਰ ਗੱਲ ਕਰੀਏ ਫਿਸ਼ਿਸ ਦੀ, ਸਰ, ਤੁਹਾਡੇ ਕੋਲ ਫਿਸ਼ਿਸ ਐਕੁਆਰੀਅਮ ਹੈ ਜਿਹੜਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਹੈ?
ਅ, ਮੇਰੇ ਕੋਲ ਅਪਰੋਕਸ ਸੱਤ ਸੌ, ਸੱਤ ਸੌ ਪੰਜਾਹ ਤੋਂ ਸਟਾਰਟ ਹੋ ਕੇ ਦੋ ਲੱਖ ਤੱਕ ਐਕੁਏਰੀਅਮ ਅਵੇਲੇਬਲ ਨੇ।
ਜਦ ਫਿਸ਼ਿਸ ਨੂੰ ਰੱਖੀਦਾ ਹੈ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ?
ਨਹੀਂ, ਜਿਸ ਤਰ੍ਹਾਂ ਤੁਸੀਂ ਐਕੁਏਰੀਅਮ ਰੱਖਦੇ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਵਾਟਰ ਵਗੈਰਾ ਕਲੀਨ ਕਰਨਾ ਹੈ, ਫਿਲਟਰਸ ਵਗੈਰਾ ਕਲੀਨ ਕਰਨੇ ਹੈ।
ਜੀ।
ਆਫਟਰ ਪੰਦਰਾਂ ਡੇਜ਼ ਜਾਂ ਸੱਤ ਡੇਜ਼ ਬਾਅਦ, ਵੀਹ ਟੂ ਤੀਹ ਡੇਜ਼ ਬਾਅਦ ਵਾਟਰ ਚੇਂਜ ਕਰਨਾ ਹੈ ਔਰ once or twice a day feed। ਜੋ ਲਿਵਿੰਗ ਥਿੰਗ ਹੈ, ਉਹ ਸਾਡੇ ਕਿਸੇ ਦੇ ਹੱਥ ਵਿੱਚ ਨਹੀਂ, ਉਹ ਪਰਮਾਤਮਾ ਦੇ। ਜੋ ਕੁਝ ਕਰਨਾ ਉਹ ਪਰਮਾਤਮਾ ਨੇ ਕਰਨਾ। ਜਿੰਨੇ ਜਿੰਨੇ ਸਵਾਸ ਜੋ ਲਿਖੇ ਨੇ, ਉਹ ਪਰਮਾਤਮਾ ਨੇ ਲਿਖੇ ਹੋਏ। ਚਾਹੇ ਹਿਊਮਨ ਬੀਇੰਗ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਲਿਵਿੰਗ ਥਿੰਗ ਹੈ।
ਜੀ।
ਬਾਕੀ ਅਸੀਂ ਆਪਣੇ ਵੱਲੋਂ ਇਹਨਾਂ ਦੀ ਪੂਰੀ ਕੇਅਰ ਕਰ ਰਹੇ ਹਾਂ। ਨਾ ਕੋਈ ਕਸਟਮਰ ਮਾਰਦਾ ਹੈ, ਨਾ ਅਸੀਂ ਮਾਰਦੇ ਹਾਂ।
ਤੇ ਅਗਰ ਫਿਸ਼ਿਸ ਦੀ ਗੱਲ ਕਰੀਏ ਤਾਂ ਅ, ਕਿਹੜੀ ਕਿਸਮ ਦੀਆਂ ਜਿਹੜੀ ਕਿ ਫਿਸ਼ਿਸ ਹੁੰਦੀਆਂ ਨੇ?
ਮੈਡਮ, ਇਹਦੇ 'ਚ ਇੰਪੋਰਟਡ ਫਿਸ਼ਿਸ ਵੀ ਹੈ। ਮੋਸਟਲੀ ਜਿਹੜੀਆਂ ਪੈਰਟਸ ਵਗੈਰਾ ਫਿਸ਼ਿਸ ਹੈ, ਯੈਲੋ ਪੈਰਟ ਹੈ, ਰੈੱਡ ਪੈਰਟ ਹੈ, ਇਹ ਸਾਰੀਆਂ ਸਿੰਗਾਪੁਰ ਦੀ ਬਰੀਡ ਹੈ।
ਜੀ।
ਇਹ ਮੋਸਟ ਪ੍ਰੋਬਬਲੀ ਸਾਰੀਆਂ ਇੰਪੋਰਟ ਹੁੰਦੀਆਂ। ਅਸੀਂ ਬਹੁਤ ਤਰ੍ਹਾਂ ਦੀ ਇੱਥੇ ਫਿਸ਼ਿਸ ਆਪਣੇ ਕੋਲ ਰੱਖੀਆਂ ਹੋਈਆਂ। ਇਹ ਮਲਟੀ ਕਲਰਸ ਦੀਆਂ ਫਿਸ਼ਿਸ ਹੈਗੀਆਂ, ਕਲਰਫੁਲ ਫਿਸ਼ਿਸ ਹੈਗੀਆਂ।
ਜੀ।
ਇਹਦੇ ਵਿੱਚ ਕਾਫੀ ਕਲਰਸ ਹੈਗੇ ਨੇ ਫਿਸ਼ਿਸ ਦੇ। ਜਿਸ ਤਰ੍ਹਾਂ ਦੀ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਅਸੀਂ ਕੋਸ਼ਿਸ਼ ਹੁੰਦੀ ਹੈ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਦਾ ਸਭ ਦੀ ਰਿਕੁਆਇਰਮੈਂਟ ਪੂਰੀ ਕਰੀਦੀ। ਇੰਡੀਅਨ ਦੀ ਅੱਜ ਕੱਲ੍ਹ ਨਾ ਜੁਆਇੰਟਸ ਵਾਲੇ ਹੁੰਦੇ ਨੇ, ਉਹਦੀ ਜ਼ਿਆਦਾ ਅੱਜ ਕੱਲ੍ਹ ਨੀਡ ਨਹੀਂ ਲੋਕੀ ਸਮਝਦੇ। ਅੱਜ ਕੱਲ੍ਹ ਅੱਛੇ ਅੱਛੇ ਸਾਰਿਆਂ ਦੀਆਂ ਕੋਠੀਆਂ ਵਗੈਰਾ ਜੋ ਵੀ ਬਣਿਆ ਹੋਇਆ ਹੈ, ਔਰ ਸਾਰੇ ਅੱਛੇ ਤੋਂ ਅੱਛੇ ਜੋ ਵੀ ਐਕੁਏਰੀਅਮਸ ਵਗੈਰਾ ਨੇ, ਇੰਪੋਰਟਡ ਹੀ ਪ੍ਰੈਫਰ ਕਰਦੇ ਨੇ।
A V P News Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਲੈ ਕੇ ਆਏ ਹਾਂ ਤੁਹਾਨੂੰ ਫਿਸ਼ਿਸ ਦੀ ਗੱਲ ਕਰਾਂਗੇ, ਕਿਉਂਕਿ ਫਿਸ਼ਿਸ ਅਕਸਰ ਹੀ ਅ, ਕਈਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੁੰਦੀ ਕਿ ਸਾਡੇ ਘਰ ਦੇ ਵਿੱਚ ਅਸੀਂ ਫਿਸ਼ਿਸ ਦਾ ਐਕੁਆਰੀਅਮ ਰੱਖੀਏ, ਪਰ ਤੁਹਾਨੂੰ ਦੱਸਦੀ ਕਿ ਐਕਚੁਅਲ ਦੇ ਵਿੱਚ ਫਿਸ਼ਿਸ ਰੱਖੀਆਂ ਕਿਉਂ ਜਾਂਦੀਆਂ ਨੇ ਔਰ ਫਿਸ਼ਿਸ ਤੁਸੀਂ ਅ, ਰੱਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਰੱਖਣਾ, ਉਹਨਾਂ ਦੀ ਕਿਸ ਤਰ੍ਹਾਂ ਤੁਸੀਂ ਟੇਕ ਕੇਅਰ, ਕਿੰਨੀ ਡਾਈਟ, ਕਿ ਅਗਰ ਜੇਕਰ ਤੁਸੀਂ ਘਰ ਦੇ ਵਿੱਚ ਫਿਸ਼ਿਸ ਰੱਖੀਆਂ ਵੀ ਹੋਈਆਂ ਨੇ ਤਾਂ ਕਿਸ ਤਰੀਕੇ ਨਾਲ ਉਸ ਦੀ ਦੇਖਭਾਲ ਕਰ ਸਕਦੇ ਹੋ। ਆਪਾਂ ਦੇਖਦੇ ਹਾਂ ਅਕਸਰ ਹੀ ਅ, ਲੋਕ ਇਸ ਕਰਕੇ ਰੱਖਦੇ ਨੇ ਫਿਸ਼ਿਸ ਨੂੰ, ਕਈਆਂ ਦੀ ਤਾਂ ਪਸੰਦ ਹੁੰਦੀ, ਕਈ ਡੈਕੋਰੇਸ਼ਨ ਲਈ ਰੱਖਦੇ ਨੇ ਔਰ ਕਈ ਜਿਹੜਾ ਕੀ ਹੈ ਇਹ ਵੀ ਕਿਹਾ ਜਾਂਦਾ ਹੈ ਕਿ ਲੋਕ ਕਹਿੰਦੇ ਨੇ ਕਿ ਜੋ ਅਗਰ ਆਪਾਂ ਫਿਸ਼ਿਸ ਘਰ ਦੇ ਵਿੱਚ ਰੱਖਦੇ ਹਾਂ ਤੇ ਫਿਸ਼ਿਸ ਜੇਕਰ ਅ, ਕੋਈ ਫਿਸ਼ਿਸ ਦੀ ਅ, ਇੱਕ ਅਗਰ ਪੰਜ ਚਾਰ ਫਿਸ਼ਿਸ ਰੱਖਦੇ ਹਾਂ, ਉਹਦੇ ਵਿੱਚੋਂ ਇੱਕ ਦੀ ਡੈਥ ਹੋ ਜਾਂਦੀ ਹੈ ਤਾਂ ਸਾਰਾ ਕਸ਼ਟ, ਜਿੰਨਾ ਵੀ ਘਰ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ, ਉਹ ਸਾਰੀਆਂ ਆਪਣੇ ਉੱਪਰ ਲੈ ਲੈਂਦੀ ਹੈ। ਸੋ ਇੱਦਾਂ ਤਰ੍ਹਾਂ ਦੀ ਸਟੋਰੀ ਹੈ ਜਿਹੜੀ ਫਿਸ਼ ਦੀ ਤਾਂ ਅ, ਜੁੜੀ ਹੋਈ ਹੈ, ਲੋਕਾਂ ਦੀ ਮਾਨਤਾ ਵੀ ਜੁੜੀ ਹੋਈ ਹੈ। ਤਾਂ ਉੱਥੇ ਹੀ ਅੱਜ Fish Paradise ਤੇ ਲੈ ਕੇ ਆਏ ਤੁਹਾਨੂੰ Ludhiana ਦੇ ਲੱਕੜ ਬਾਜ਼ਾਰ ਦੇ ਵਿੱਚ, ਜਿੱਥੇ ਅ, ਉੱਨੀ ਸੌ ਨੱਬੇ ਤੋਂ ਜਿਹੜੀ ਕੀ ਹੈ ਇਹ ਸ਼ਾਪ ਲੱਕੜ ਬਾਜ਼ਾਰ ਦੇ ਵਿੱਚ ਹੈ, ਜਿੱਥੇ ਇੰਡੀਅਨ ਔਰ ਫੋਰਨ ਫਿਸ਼ਿਸ ਜਿਹੜੇ ਕਿ ਮਿਲਦੀਆਂ ਨੇ। ਤੇ ਗੱਲਬਾਤ ਕਰਦੇ ਇੱਥੋਂ ਦੇ ਓਨਰ ਨਾਲ, ਤੇ ਪਹਿਲਾਂ ਤਾਂ ਦਿਖਾਵਾਂਗੇ ਇੱਕ ਝਲਕ ਤੁਹਾਨੂੰ ਇੱਥੇ ਦੀ Fish Paradise ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਇੰਡੀਅਨ ਔਰ ਫੋਰਨ ਫਿਸ਼ਿਸ ਇੱਥੇ ਅਵੇਲੇਬਲ ਹੈ। ਲੱਕੜ ਬਾਜ਼ਾਰ ਦੇ ਵਿੱਚ ਉੱਨੀ ਸੌ ਨੱਬੇ ਦੀ ਇਹ ਸ਼ਾਪ ਜੋ ਤੁਸੀਂ ਦੇਖ ਰਹੇ ਹੋ Fish Paradise, ਜਿੱਥੇ ਤੁਹਾਨੂੰ ਮਿਲਣਗੇ ਆਰਟੀਫਿਸ਼ੀਅਲ ਤੇ ਓਰੀਜਨਲ ਫਿਸ਼ਿਸ। ਦੇਖ ਸਕਦੇ ਹੋ ਇਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਰੱਖਣਾ ਹੈ। ਪਹਿਲਾਂ ਤਾਂ ਇਹਨਾਂ ਦਾ ਐਕੁਆਰੀਅਮ ਦੇ ਵਿੱਚ ਕੀ ਕੀ ਸਮਾਨ ਹੈ, ਤੁਸੀਂ ਇਸ ਦੇ ਲਈ ਡੈਕੋਰੇਸ਼ਨ ਦਾ ਵੀ ਸਮਾਨ ਜਿਹੜਾ ਕੀ ਹੈ ਨਾਲ ਰੱਖ ਸਕਦੇ ਹੋ ਔਰ ਫਿਸ਼ਿਸ ਦੀ ਸਾਰੀ ਡਾਈਟ ਸਾਰੀ ਡਾਈਟ ਇੱਥੇ ਅਵੇਲੇਬਲ ਹੈ। ਚਾਹੇ ਤੁਸੀਂ ਡੈਕੋਰੇਸ਼ਨ ਦਾ ਸਮਾਨ ਦੇਖ ਲਓ, ਇਹ ਤੁਸੀਂ ਇੱਕ ਆਪਣੇ ਫਿਸ਼ਿਸ ਦੇ ਐਕੁਆਰੀਅਮ 'ਚ ਰੱਖ ਸਕਦੇ ਹੋ, ਜੋ ਕਿ ਤੁਹਾਡੀ ਐਕੁਆਰੀਅਮ ਨੂੰ, ਫਿਸ਼ਿਸ ਦੇ ਐਕੁਆਰੀਅਮ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੀ ਹੈ। ਤਾਂ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਓਨਰ ਨਾਲ ਕਿ ਐਕਚੁਅਲ ਦੇ ਵਿੱਚ ਫਿਸ਼ਿਸ ਜੋ ਰੱਖਣ ਦੀ ਮਾਨਤਾ ਲੋਕਾਂ ਦੀ ਇੱਕ ਇਹ ਹੈ ਕਿ ਬਹੁਤ ਵਧੀਆ ਹੁੰਦੀ ਹੈ ਘਰ ਦੇ ਵਿੱਚ ਫਿਸ਼ਿਸ ਰੱਖਣੀਆਂ ਔਰ ਇੱਥੇ ਤੁਹਾਨੂੰ ਮਿਲਣਗੀਆਂ। ਇਹ ਨਹੀਂ ਆ ਕਿ ਤੁਹਾਡੀ ਪਸੰਦ ਆ, ਤੁਹਾਨੂੰ ਪਸੰਦ ਆ ਤੁਸੀਂ ਫਿਸ਼ ਰੱਖਣਾ ਚਾਹੁੰਦੇ ਹੋ, ਪਰ ਕਈ ਲੋਕ ਸੋਚਦੇ ਅਸੀਂ ਨਹੀਂ ਰੱਖ ਪਾਵਾਂਗੇ, ਇਸ ਚੀਜ਼ ਦੀ ਦੇਖਭਾਲ ਨਹੀਂ ਕਰ ਪਾਵਾਂਗੇ ਜਾਂ ਫਿਰ ਅਸੀਂ ਇਸ ਨੂੰ ਅਫੋਰਡ ਨਹੀਂ ਕਰ ਪਾਵਾਂਗੇ। ਤਾਂ ਤੁਹਾਨੂੰ ਦੱਸਦੀ ਕਿ ਇੱਥੇ ਸੱਤ ਸੌ ਤੋਂ ਸਟਾਰਟ ਹੈ, ਸੱਤ ਸੌ ਤੋਂ ਵਿਦ ਐਕੁਆਰੀਅਮ ਤੁਸੀਂ ਫਿਸ਼ਿਸ ਆਪਣੇ ਘਰੇ ਰੱਖ ਸਕਦੇ ਹੋ। ਤੇ ਅਗਰ ਅਪ ਦੀ ਗੱਲ ਕਰੀਏ, ਅਪ ਟੂ, ਤਾਂ ਅ, ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਸਾਹਮਣੇ ਹੈ ਦੋ ਲੱਖ ਦਾ ਜਿਹੜਾ ਕੀ ਹੈ ਪਿਊਰਾ ਐਕੁਆਰੀਅਮ ਹੈ ਔਰ ਇਸ ਦੇ ਵਿੱਚ ਫਿਸ਼ਿਸ ਵੀ ਇੰਡੀਅਨ ਔਰ ਫੋਰਨ ਦੋਨੋਂ ਤੁਹਾਨੂੰ ਮਿਲ ਸਕਦੀਆਂ ਨੇ। ਗੱਲਬਾਤ ਕਰਦੇ ਹਾਂ ਇੱਥੋਂ ਦੇ ਓਨਰ ਨਾਲ, ਜਤਿੰਦਰ ਸਿੰਘ ਸੇਠੀ। ਅ, ਬਿਲਕੁਲ ਸਰ, ਸਵਾਗਤ ਹੈ ਤੁਹਾਡਾ ਜੀ।
ਹਾਂਜੀ ਮੈਮ।
ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਆਪਾਂ ਦੇਖਿਆ ਹੈ ਕਿ ਲੱਕੜ ਬਾਜ਼ਾਰ ਦੇ ਵਿੱਚ ਉੱਨੀ ਸੌ ਨੱਬੇ ਤੋਂ ਤੁਸੀਂ ਫਿਸ਼ ਫਿਸ਼ਿਸ ਐਕੁਆਰੀਅਮ ਦਾ ਸਾਰਾ ਕੰਮ ਕਰਦੇ ਹੋ, ਸਰ ਕੀ ਕਹਿਣਾ ਚਾਹੋਗੇ?
ਸਰ ਅੱਛਾ
ਮੈਡਮ, ਮੈਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਇਸ ਚੀਜ਼ ਦਾ ਔਰ ਗੁੱਡ ਲੱਕ ਕਰਕੇ ਨਾ, ਗੁੱਡ ਲੱਕ ਕਰਕੇ ਮੈਕਸਿਮਮ ਜੋ ਮਤਲਬ ਆਪਣਾ ਕਸਟਮਰਸ ਹੈ, ਇਹਨੂੰ ਰੱਖਦੇ ਨੇ ਔਰ ਡਾਕਟਰਸ ਵਗੈਰਾ ਬਹੁਤ ਅੱਛੇ ਹੁਣ ਸਭ ਫੇਥ ਕਰਦੇ ਨੇ ਇਸ ਚੀਜ਼ ਦੇ ਉੱਪਰ।
ਜੀ, ਮਾਈਕ ਮਾਈਕ ਜੀ, ਮਾਈਕ ਜੀ, ਬਿਲਕੁਲ ਜੀ,
ਔਰ ਮੈਕਸਿਮਮ ਕਸਟਮਰਸ ਨੇ ਹੁਣ ਜਿਹੜੇ ਲੋਕਲ ਸਾਡੇ Ludhiana ਦੇ ਵਿੱਚ ਵੀ ਔਰ Ludhiana ਤੋਂ ਬਾਹਰ ਵੀ, ਮੇਰਾ ਜੰਮੂ ਸਾਈਡ ਤੇ, ਹਿਮਾਚਲ ਸਾਈਡ ਤੇ, ਪੂਰਾ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਸਮਾਨ ਜਾਂਦਾ ਔਰ ਬਹੁਤ ਐਕੁਏਰੀਅਮ ਸਾਡੇ ਪੂਰੇ ਏਰੀਏ 'ਚ ਲੱਗੇ ਹੋਏ ਨੇ।
ਜੀ,
ਮੋਰ ਦੈਨ ਇੱਕ ਲੱਖ ਐਕੁਏਰੀਅਮ ਲੱਗੇ ਹੋਏ ਨੇ ਔਰ ਸਾਨੂੰ ਕਾਫੀ ਦੇਰ ਹੋ ਗਈ ਹੈ, ਅਪਰੋਕਸ ਪੈਂਤੀ ਇਅਰਸ ਹੋ ਗਏ ਨੇ ਇਸ ਕੰਮ ਨੂੰ ਕਰਦੇ ਹੋਏ ਔਰ ਕਾਫੀ ਟਾਈਮ ਤੋਂ ਅਸੀਂ ਇੱਥੇ ਹੈਗੇ ਹਾਂ।
ਹੂੰ
ਅਸੀਂ ਤਿੰਨ ਬ੍ਰਦਰ ਹਾਂ, ਕਾਫੀ ਦੇਰ ਤੋਂ ਜੁੜੇ ਹੋਏ ਜੀ ਇਸ ਚੀਜ਼ ਦੇ ਨਾਲ।
ਜੀ। ਸਰ, ਇੱਕ ਚੀਜ਼ ਪੁੱਛਣਾ ਚਾਹਾਂਗੀ, ਫਿਸ਼ ਰੱਖਣੀ ਕਿੰਨੀ ਕੁ ਜ਼ਿਆਦਾ ਮਤਲਬ ਲੱਕੀ ਹੁੰਦੀ ਹੈ, ਲੱਕੀ ਮੰਨੀ ਜਾਂਦੀ ਹੈ?
ਤੁਸੀਂ ਦੇਖੋ, ਮੈਂ ਇੱਕ ਕੰਮ ਕਰ ਰਿਹਾ, ਮੈਂ ਮੇਬੀ ਚਲੋ ਝੂਠ ਬੋਲਾਂ ਕੁਛ ਹੈ, ਤੁਸੀਂ YouTube ਤੇ ਜਾ ਕੇ ਹਰ ਚੀਜ਼ ਦੀ ਇਨਕੁਆਇਰੀ ਕਰ ਸਕਦੇ ਹੋ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ।
ਜੀ, ਹੂੰ
ਇਹ ਗੁੱਡ ਲੱਕ ਫਿਸ਼ਿਜ਼ ਹੁੰਦੀਆਂ, ਤੁਹਾਡੀ ਹੈਲਥ ਔਰ ਵੈਲਥ ਵਿੱਚ ਡੈਫੀਨੇਟਲੀ ਫਰਕ ਪਏਗਾ।
ਹੂੰ ਜੀ
ਔਰ ਤੁਸੀਂ YouTube ਤੇ ਕਾਫੀ ਹੈਗੇ ਇਹਨਾਂ ਦੇ ਚੈਨਲਸ ਵਗੈਰਾ ਆਉਂਦੇ ਨੇ, ਤੁਸੀਂ ਸਰਚ ਕਰ ਸਕਦੇ ਹੋ।
ਜੀ। ਸਰ, ਅਗਰ ਗੱਲ ਕਰੀਏ ਫਿਸ਼ਿਸ ਦੀ, ਸਰ ਤੁਹਾਡੇ ਕੋਲ ਫਿਸ਼ਿਸ ਐਕੁਆਰੀਅਮ ਹੈ ਜਿਹੜਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਹੈ?
ਅ, ਮੇਰੇ ਕੋਲ ਅਪਰੋਕਸ ਸੱਤ ਸੌ, ਸੱਤ ਸੌ ਪੰਜਾਹ ਤੋਂ ਸਟਾਰਟ ਹੋ ਕੇ ਦੋ ਲੱਖ ਤੱਕ ਐਕੁਏਰੀਅਮ ਅਵੇਲੇਬਲ ਨੇ ਔਰ ਇਹਦੇ 'ਚ ਬਹੁਤ ਵੈਰਾਈਟੀਜ਼ ਹੈ ਜਿਹੜੀ ਥਰੂ ਆਊਟ ਤੁਹਾਨੂੰ Ludhiana ਵਿੱਚ ਔਰ ਪੰਜਾਬ ਵਿੱਚ ਨਹੀਂ ਮਿਲ ਪਾਏਗੀ।
ਜੀ।
ਬਹੁਤ ਜ਼ਿਆਦਾ ਵੈਰਾਈਟੀਜ਼ ਦੇ ਐਕੁਏਰੀਅਮਸ ਹੈ ਮੇਰੇ ਕੋਲ, ਬਿਲਕੁਲ ਡਿਫਰੈਂਟ ਹੈ ਔਰ ਹਰ ਪੰਦਰਾਂ ਟੂ ਵੀਹ ਡੇਜ਼ ਬਾਅਦ ਚੇਂਜ ਹੁੰਦੀਆਂ ਰਹਿੰਦੀਆਂ ਸਾਡੀਆਂ ਚੀਜ਼ਾਂ। ਬਹੁਤ ਕੁਝ ਆਉਂਦਾ ਸਾਡੇ ਕੋਲ, ਅਸੈਸਰੀਜ਼, ਇੰਪੋਰਟਡ ਫਿਸ਼ਿਜ਼, ਐਕੁਏਰੀਅਮਸ, ਬਹੁਤ ਕੁਝ ਹੈਗਾ ਜੀ।
ਜੀ ਜੀ। ਸਰ, ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੀ, ਜਦ ਫਿਸ਼ਿਸ ਨੂੰ ਰੱਖੀਦਾ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ? ਜੀ
ਮੈਂ ਜਿਸ ਤਰ੍ਹਾਂ ਤੁਸੀਂ ਐਕੁਏਰੀਅਮ ਰੱਖਦੇ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਵਾਟਰ ਵਗੈਰਾ ਕਲੀਨ ਕਰਨਾ ਹੈ, ਫਿਲਟਰਸ ਵਗੈਰਾ ਕਲੀਨ ਕਰਨੇ ਹੈ ਆਫਟਰ ਪੰਦਰਾਂ ਡੇਜ਼ ਜਾਂ ਸੱਤ ਡੇਜ਼ ਬਾਅਦ, ਵੀਹ ਟੂ ਤੀਹ ਡੇਜ਼ ਬਾਅਦ ਵਾਟਰ ਚੇਂਜ ਕਰਨਾ ਹੈ ਔਰ ਵਨਸ ਔਰ ਟਵਾਈਸ ਅ ਡੇ ਫੀਡ ਪਾਣੀ ਹੈ।
ਜੀ ਜੀ। ਸਰ, ਇਹ ਤਾਂ ਨਹੀਂ ਹੈ ਕਿ ਇਹਨਾਂ ਨੂੰ ਘੱਟ ਡਾਈਟ ਦੇਣ ਨਾਲ ਜਾਂ ਫਿਰ ਕੋਈ ਇੱਦਾਂ ਡਾਈਟ ਨਾ ਦੇਣ ਨਾਲ ਕੁਝ ਹੋ ਸਕਦਾ? ਲੋਕਾਂ ਨੂੰ ਹੁੰਦਾ ਕਿ ਡਰ ਹੁੰਦਾ ਰੱਖਣ ਦੇ ਵਿੱਚ, ਘਰ ਦੇ ਵਿੱਚ ਰੱਖੀਏ ਤਾਂ ਇਹ ਨਾ ਹੋਵੇ ਕਿ ਫਿਸ਼ਿਸ ਮਤਲਬ ਡੈਥ ਹੋ ਜਾਏ ਜਾਂ ਇੱਦਾਂ ਦਾ ਕੁਝ।
ਨਹੀਂ ਮੈਡਮ, ਇਸ ਤਰ੍ਹਾਂ ਨਹੀਂ ਹੈ। ਦੇਖੋ, ਨੈਚੁਰਲ ਡੈਥ ਹੈ। ਜੋ ਲਿਵਿੰਗ ਥਿੰਗ ਹੈ, ਉਹ ਸਾਡੇ ਕਿਸੇ ਦੇ ਹੱਥ ਵਿੱਚ ਨਹੀਂ, ਉਹ ਪਰਮਾਤਮਾ ਦੇ ਹੱਥ ਵਿੱਚ ਹੈ।
ਜੀ
ਜੋ ਕੁਝ ਕਰਨਾ ਉਹ ਪਰਮਾਤਮਾ ਨੇ ਕਰਨਾ। ਜਿੰਨੇ ਜਿੰਨੇ ਸਵਾਸ ਜੋ ਲਿਖੇ ਨੇ, ਉਹ ਪਰਮਾਤਮਾ ਨੇ ਲਿਖੇ ਹੋਏ, ਚਾਹੇ ਹਿਊਮਨ ਬੀਇੰਗ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਲਿਵਿੰਗ ਥਿੰਗ ਹੈ।
ਜੀ ਜੀ
ਬਾਕੀ ਅਸੀਂ ਆਪਣੇ ਵੱਲੋਂ ਇਹਨਾਂ ਦੀ ਪੂਰੀ ਕੇਅਰ ਕਰ ਰਹੇ ਹਾਂ, ਨਾ ਕੋਈ ਕਸਟਮਰ ਮਾਰਦਾ, ਨਾ ਅਸੀਂ ਮਾਰਦੇ ਹਾਂ।
ਜੀ।
ਬਾਕੀ ਜਿੰਦੀ ਜੋ ਲਿਖੀ, ਉਹ ਪਰਮਾਤਮਾ ਦੇ ਹੱਥ ਵਿੱਚ ਹੈ।
ਬਸ ਸੰਭਾਲ ਇਹਦੀ ਅੱਛੀ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਜੋ ਇਹ ਵਧੀਆ ਰਹੇ। ਬਿਲਕੁਲ। ਅਗਰ ਫਿਸ਼ਿਸ ਦੀ ਗੱਲ ਕਰੀਏ ਤਾਂ ਕਿਹੜੇ ਕਿਸਮ ਦੀਆਂ ਜਿਹੜੇ ਕਿ ਫਿਸ਼ਿਸ ਹੁੰਦੀਆਂ ਨੇ ਤੁਹਾਡੇ ਕੋਲ?
ਮੈਡਮ, ਇਹਦੇ 'ਚ ਇੰਪੋਰਟਡ ਫਿਸ਼ਿਜ਼ ਵੀ ਹੈ। ਮੋਸਟਲੀ ਜਿਹੜੀਆਂ ਪੈਰਟਸ ਵਗੈਰਾ ਫਿਸ਼ਿਜ਼ ਹੈ, ਯੈਲੋ ਪੈਰਟ ਹੈ, ਰੈੱਡ ਪੈਰਟ ਹੈ, ਇਹ ਸਾਰੀਆਂ ਸਿੰਗਾਪੁਰ ਦੀ ਬਰੀਡ ਹੈ। ਇਹ ਮੋਸਟ ਪ੍ਰੋਬਬਲੀ ਸਾਰੀਆਂ ਇੰਪੋਰਟ ਹੁੰਦੀਆਂ।
ਜੀ
ਅਸੀਂ ਇਨਡਾਇਰੈਕਟ ਲਈਦੀਆਂ। ਸਾਡੀਆਂ ਕੇਰਲਾ ਤੋਂ, ਚੇਨਈ ਤੋਂ, ਬੰਬੇ ਤੋਂ ਔਰ ਕਾਫੀ ਸਟੇਟਸ ਤੋਂ ਸਾਡੀਆਂ ਫਿਸ਼ਿਜ਼ ਬਾਹਰੋਂ ਆਉਂਦੀਆਂ ਨੇ। ਇਹ ਸਾਰੀਆਂ ਇੰਪੋਰਟ ਹੁੰਦੀਆਂ ਉੱਥੇ ਔਰ ਅਸੀਂ ਬਹੁਤ ਤਰ੍ਹਾਂ ਦੀ ਇੱਥੇ ਫਿਸ਼ਿਜ਼ ਆਪਣੇ ਕੋਲ ਰੱਖੀਆਂ ਹੋਈਆਂ।
ਜੀ ਜੀ
ਇਹ ਮਲਟੀ ਕਲਰਸ ਦੀਆਂ ਫਿਸ਼ਿਜ਼ ਹੈਗੀਆਂ।
ਜੀ।
ਕਲਰਫੁਲ ਫਿਸ਼ਿਸ ਹੈਗੀਆਂ, ਇਹਦੇ ਵਿੱਚ ਕਾਫੀ ਕਲਰਸ ਹੈਗੇ ਨੇ ਫਿਸ਼ਿਸ ਦੇ। ਜਿਸ ਤਰ੍ਹਾਂ ਦੀ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਅਸੀਂ ਕੋਸ਼ਿਸ਼ ਹੁੰਦੀ ਹੈ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਦਾ ਸਭ ਦੀ ਰਿਕੁਆਇਰਮੈਂਟ ਪੂਰੀ ਕਰੀਦੀ।
ਜੀ। ਐਕੁਆਰੀਅਮ ਦੀ ਗੱਲ ਕਰੀਏ, ਤੁਸੀਂ ਕਿਹਾ ਦੋ ਲੱਖ ਦਾ ਹੈ, ਤਾਂ ਇੰਡੀਅਨ ਐਕੁਆਰੀਅਮ ਹੁੰਦਾ ਜਾਂ ਫਿਰ ਬਾਹਰ ਦਾ ਫੋਰਨ ਹੁੰਦਾ?
ਮੈਡਮ, ਇਹ ਸਾਰੇ ਇੰਪੋਰਟਡ ਹੈ।
ਜੀ।
ਇੰਡੀਅਨ ਦੀ ਅੱਜ ਕੱਲ੍ਹ ਨਾ ਜੁਆਇੰਟਸ ਵਾਲੇ ਹੁੰਦੇ ਨੇ, ਉਹਦੀ ਜ਼ਿਆਦਾ ਅੱਜ ਕੱਲ੍ਹ ਨੀਡ ਨਹੀਂ ਲੋਕੀ ਸਮਝਦੇ।
ਜੀ। ਹੂੰ।
ਅੱਜ ਕੱਲ੍ਹ ਅੱਛੇ ਅੱਛੇ ਸਾਰਿਆਂ ਦੀਆਂ ਕੋਠੀਆਂ ਵਗੈਰਾ ਜੋ ਵੀ ਬਣਿਆ ਹੋਇਆ ਹੈ ਔਰ ਸਾਰੇ ਅੱਛੇ ਤੋਂ ਅੱਛੇ ਜੋ ਵੀ ਐਕੁਆਰੀਅਮਸ ਵਗੈਰਾ ਨਾ ਇੰਪੋਰਟਡ ਹੀ ਪ੍ਰੈਫਰ ਕਰਦੇ ਨੇ।
ਜੀ। ਜੀ।
ਮੈਕਸਿਮਮ ਜਿਹੜੇ ਐਕੁਆਰੀਅਮ ਨੇ ਉਹ ਸਾਰੇ ਇੰਪੋਰਟਡ ਪ੍ਰੈਫਰ ਕਰ ਰਹੇ ਨੇ।
ਇੱਕ ਵਾਰ ਤੁਹਾਨੂੰ ਫਿਸ਼ਿਸ ਵੀ ਦਿਖਾਵਾਂਗੇ। ਸਰ, ਕਿਹੜੇ ਕਿਹੜੇ ਤਰ੍ਹਾਂ ਦੀਆਂ ਫਿਸ਼ਿਸ ਹੁੰਦੀਆਂ ਨੇ ਤੁਹਾਡੇ ਕੋਲ, ਅ, ਨਾਮ ਵੀ ਜ਼ਰੂਰ ਦੱਸਿਓ।
ਮੈਮ, ਜਿਵੇਂ ਇੱਕ ਕਾਮਨ ਗੋਲਡ ਫਿਸ਼ ਹੈ, ਜ਼ਿਆਦਾਤਰ ਵਾਸਤੂ ਵਗੈਰਾ ਵਾਲੇ ਜੋ ਕਸਟਮਰਸ ਹੈ ਉਹ ਅੱਠ ਗੋਲਡਨ ਇੱਕ ਬਲੈਕ ਇਹ ਰੱਖਣੀਆਂ ਗੁੱਡ ਲੱਕ ਹੁੰਦਾ ਹੈ।
ਜੀ। ਜੀ।
ਇਹ ਮੈਕਸਿਮਮ ਫਿਸ਼ਿਸ ਜਿਹੜੀਆਂ ਨਾ ਅੱਠ ਗੋਲਡਨ ਔਰ ਇੱਕ ਬਲੈਕ ਇਹ ਰੱਖਦੇ ਨੇ।
ਹੂੰ।
ਆਫਟਰ then gold ਦੇ ਵਿੱਚ ਰੈੱਡ ਵਾਈਟ ਗੋਲਡ ਹੈ, ਇੰਪੋਰਟਡ ਫਿਸ਼ਿਸ ਹੈਗੀਆਂ, ਉਹ ਨਾਰਮਲ ਗੋਲਡ ਹੈ, ਇਹ ਇੰਪੋਰਟਡ ਹੈ।
ਜੀ। ਜੀ।
ਹੋਰ ਇਸ ਤੋਂ ਇਲਾਵਾ ਬਹੁਤ ਤਰ੍ਹਾਂ ਦੀਆਂ ਵੈਰਾਈਟੀਜ਼ ਹੈ, ਮੈਂ ਤੁਹਾਨੂੰ ਸਾਰੀਆਂ ਦਿਖਾ ਰਿਹਾ। ਲਾਈਕ that colour ਟੈਟਰਾਜ਼ ਹੈ, ਡੈਨੀਸੋਨੀ ਹੈ ਔਰ ਇਹਨਾਂ ਵਿੱਚ ਟਾਈਗਰ ਬਾਰਬਸ ਹੈ, ਰੈੱਡ ਵਾਈਟ ਗੋਲਡ ਹੈ, ਲੀਚੀ ਗੋਲਡ ਹੈ, ਓਰੰਡਾ ਗੋਲਡਸ ਹੈ।
ਜੀ।
ਇਹ ਸਾਰੀਆਂ ਇੰਪੋਰਟਡ ਫਿਸ਼ਿਸ ਹੈਗੀਆਂ। ਉੱਪਰ ਜਿਵੇਂ ਇਹ ਥੋੜ੍ਹੀਆਂ ਅਗਰੈਸਿਵ ਹੁੰਦੀਆਂ, ਬਲੂ ਕਾਰਾ, ਸੈਵਰਮ, ਆਫਟਰ then Oscars ਵਗੈਰਾ ਹੈਗੀਆਂ ਵਾਲੀਆਂ, ਸ਼ਾਰਟ ਬਾਡੀ ਪੈਰਟਸ ਹੈਗੀਆਂ ਔਰ ਜੁਐਲ ਫਿਸ਼ਿਸ ਹੈਗੀਆਂ।
ਜੀ। ਜੀ।
ਇਹ ਸਾਰੀਆਂ ਇਹ ਉੱਪਰ ਜਿਹੜਾ ਸੀ ਇੱਕ ਸੈਪਰੇਟ ਗਰੁੱਪ ਰੱਖਿਆ ਸਾਰਾ, ਇਹ ਅਗਰੈਸਿਵ ਹੈ ਔਰ ਇਹ ਨਾਰਮਲ ਗਰੁੱਪਸ ਹੈਗੇ ਸਾਰੇ।
ਬਿਲਕੁਲ। ਜੀ।
ਜਿਸ ਤਰ੍ਹਾਂ ਦੀ ਕਿਸੇ ਦੀ ਰਿਕੁਆਇਰਮੈਂਟ ਹੁੰਦੀ, ਉਹਦੇ ਅਕੋਰਡਿੰਗ ਉਹਨਾਂ ਨੂੰ ਦੇ ਦਈਦੀ ਹੈ।
ਓਕੇ। ਜੀ।
ਆਫਟਰ then ਹੋਰ ਬਹੁਤ ਵੈਰਾਈਟੀਜ਼ ਹੈਗੀਆਂ। ਇਹ ਟਿਨ ਫੋਇਲਸ ਵਗੈਰਾ ਫਿਸ਼ਿਸ ਹੈਗੀਆਂ, ਸਿਲਵਰ ਸ਼ਾਰਕ ਹੈ, ਅਲਬਾਈਨੋ ਰੇਨਬੋ ਸ਼ਾਰਕ ਹੈ ਔਰ ਗੋਲਡ ਫਿਸ਼ ਹੈ, ਐਂਜਲ ਫਿਸ਼ ਹੈ, ਬਲੈਕ ਕੋਈ ਹੈ, ਜੈਪਨੀਜ਼ ਹੁੰਦੀਆਂ ਬਲੈਕ ਕੋਈ, ਔਰ ਕਾਫੀ ਫਿਸ਼ਿਜ਼ਾਂ ਦੇ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਜ਼ ਹੈ।
ਜੀ। ਜੀ।
ਔਰ ਇੱਧਰ ਹੈਗੀਆਂ ਜੀ ਕਿਸਿੰਗ ਗ੍ਰੋਮੀਜ਼ ਹੈ, ਟਾਈਗਰ ਸ਼ਾਰਕਸ ਵਗੈਰਾ ਹੈਗੀਆਂ, ਮਤਲਬ ਅਲੱਗ-ਅਲੱਗ ਤਰ੍ਹਾਂ ਦੀਆਂ ਫਿਸ਼ਿਜ਼ ਹੈ। ਕੁਝ ਕੰਬੀਨੇਸ਼ਨਸ ਹੁੰਦੇ ਨੇ ਜਿਹੜੇ ਆਪਸ ਵਿੱਚ ਰਹਿ ਸਕਦੇ ਨੇ, ਕੁਝ ਨਹੀਂ ਰਹਿ ਸਕਦੇ।
ਜੀ। ਜੀ। ਜਿਸ ਤਰ੍ਹਾਂ ਤੁਸੀਂ ਦੱਸਿਆ ਐਗਰੈਸਿਵ ਫਿਸ਼ਿਸ ਆ, ਉਹਨਾਂ ਦਾ ਅਲੱਗ ਤੋਂ ਪਾਰਟ ਹੁੰਦਾ, ਤਾਂ ਜਿਹੜਾ ਸਲੋ ਫਿਸ਼ਿਸ ਉਹਨਾਂ ਨਾਲ ਐਡ ਔਨ ਨਹੀਂ ਕਰ ਸਕਦੇ ਆਪਾਂ।
ਹਾਂਜੀ, ਬਿਲਕੁਲ। ਔਰ ਨਵੇਂ ਕਸਟਮਰ ਨੂੰ ਅਸੀਂ ਗਾਈਡ ਕਰਨਾ ਹੁੰਦਾ ਹੈ ਵੀ ਤੁਹਾਨੂੰ ਕਿਸ ਤਰ੍ਹਾਂ ਦੀਆਂ ਰੱਖਣੀਆਂ ਚਾਹੀਦੀਆਂ ਫਿਸ਼ਿਜ਼।
ਜੀ।
ਮੋਸਟ ਪ੍ਰੋਬਬਲੀ ਅਸੀਂ ਜਿਹੜਾ ਐਕੁਏਰੀਅਮ ਹੈ ਨਾ ਸੈਟਅਪ, ਅਸੀਂ ਕਸਟਮਰ ਕੋਲੋਂ ਪੁੱਛ ਲਈਦਾ ਹੈ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਰਿਕੁਆਇਰਡ ਹੈ, ਕਿਸ ਤਰ੍ਹਾਂ ਦਾ ਪੋਸਟਰ, ਬੈਕਗਰਾਉਂਡ ਸੀਨਰੀ ਔਰ ਤੁਹਾਡਾ ਡੈਕੋਰੇਸ਼ਨ ਕਿਸ ਤਰ੍ਹਾਂ ਦੀ ਚਾਹੀਦੀ ਹੈ।
ਇਹ ਸਰਵਿਸਿਜ਼ ਸਾਰੀਆਂ ਤੁਹਾਡੀਆਂ ਹੁੰਦੀਆਂ, ਘਰ ਤੱਕ ਪਹੁੰਚਾਉਣ ਦਾ ਅ, ਜਿਹੜਾ ਐਕੁਆਰੀਅਮ ਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਹੈ?
ਹਾਂਜੀ ਹਾਂਜੀ ਅਸੀਂ ਐਕਸਟਰਾ ਚਾਰਜਿਸ ਲਈਦੇ ਨੇ। ਹੁਣ ਵੀ ਮੈਂ ਰੀਸੈਂਟ ਤੁਹਾਡੇ ਹੁਣੇ ਰੀਸੈਂਟ ਤੁਸੀਂ ਦੇਖਿਆ ਹੋਗਾ ਐਕੁਏਰੀਅਮ ਮੈਂ ਭੇਜ ਰਿਹਾ ਹੁਣ ਇੱਕ, ਉਹ ਬਾਹਰ ਗੱਡੀ ਖੜੀ, ਉਹਨਾਂ ਨੇ ਆਪਣੇ ਲੈ ਕੇ ਆਪਣੇ ਆਪ ਲੜਕੇ ਨੇ ਜਾਣਾ, ਨਾਲ ਸਾਰਾ ਸੈਟਅਪ ਕਰਕੇ ਉਹਨਾਂ ਨੂੰ ਸਮਝਾ ਕੇ ਆਉਣਾ।
ਜੀ। ਬਿਲਕੁਲ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਤਾਂ ਉਹ ਸਾਰੀ ਸਰਵਿਸਿਜ਼ ਤੁਹਾਡੇ ਹੁੰਦੇ ਨੇ?
ਹਾਂਜੀ ਮੈਮ, ਮੇਰੇ ਕੋਲ ਲੜਕੇ ਹੈਗੇ ਨੇ, ਵੈਲ ਟ੍ਰੇਨਡ ਹੈ।
ਜੀ।
ਅਪਰੋਕਸ ਮੇਰੇ ਕੋਲ ਤੀਹ ਬੱਤੀ ਇਅਰਸ ਤੋਂ ਮੇਰੇ ਉਹੀ ਵਰਕਰ ਕੰਮ ਕਰ ਰਹੇ ਨੇ, ਬਹੁਤ ਪੁਰਾਣੇ ਜੁੜੇ ਹੋਏ ਨੇ ਔਰ ਬਹੁਤ ਅੱਛੀ ਨੇਚਰ ਦੇ ਸਾਰੇ ਲੜਕੇ ਨੇ।
ਜੀ।
ਪੂਰੇ ਸ਼ਹਿਰ ਦੇ ਵਿੱਚ, ਆਊਟ ਆਫ ਪੰਜਾਬ, ਹਰ ਜਗ੍ਹਾ ਤੇ ਅਸੀਂ ਸਰਵਿਸਿਜ਼ ਵਗੈਰਾ ਮੋਸਟ ਪ੍ਰੋਬਬਲੀ ਸਭ ਨੂੰ ਦੇਈਦੀਆਂ ਜੀ।
ਸਰ, ਪ੍ਰੋਪਰ ਐਡਰੈਸ ਸਮਝਾ ਦਿਓ।
ਮੈਡਮ, ਸਾਡਾ ਐਡਰੈਸ ਹੈਗਾ ਜੀ ਲੱਕੜ ਬਾਜ਼ਾਰ, Sewing Machine Market, near railway station. ਸਾਡਾ ਰੇਲਵੇ ਸਟੇਸ਼ਨ ਦੇ ਥੋੜਾ ਨੀਅਰ ਬਾਏ ਹੀ ਪੈਂਦਾ ਹੈ। ਅਗਰ ਕਿਸੇ ਵੀ ਕਸਟਮਰ ਨੇ ਆਉਣਾ ਹੈ, ਅਸੀਂ ਤੁਹਾਨੂੰ ਨੰਬਰ ਆਪਣੇ ਮੈਂਸ਼ਨ ਕਰਾਂਗੇ ਇੱਥੇ, ਤੁਸੀਂ ਉੱਥੇ ਕਾਲ ਕਰਕੇ ਤੁਸੀਂ ਰੇਲਵੇ ਸਟੇਸ਼ਨ ਦੇ ਕੋਲ ਆ ਕੇ ਰੇਲਵੇ ਸਟੇਸ਼ਨ, ਕਿਉਂਕਿ ਨਾਰਮਲੀ ਸਭ ਨੂੰ ਪਤਾ ਹੁੰਦਾ ਹੈ, ਉੱਥੇ ਆ ਕੇ ਤੁਸੀਂ ਮੈਨੂੰ ਕਾਲ ਕਰੋ, ਮੈਂ ਤੁਹਾਨੂੰ ਸਾਰਾ ਲੋਕੇਸ਼ਨ ਸਮਝਾ ਦਾਂਗਾ ਆਪਣੀ।
ਜੀ। ਬਿਲਕੁਲ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਘਰ ਨੂੰ ਸਜਾਉਣਾ ਜਾਂ ਡੈਕੋਰੇਸ਼ਨ ਇਸ ਤਰ੍ਹਾਂ ਦੀ ਜਿਸ ਦੇ ਨਾਲ ਅ, ਬਹੁਤ ਅਟਰੈਕਟਿਵ ਜਿਹੀ ਲੱਗੇ, ਤਾਂ ਤੁਸੀਂ ਹੋਟਲ, ਰੈਸਟੋਰੈਂਟ, ਫਲੈਟਸ ਕਿਤੇ ਵੀ ਇਹਨੂੰ ਜਿਹੜਾ ਕੀ ਹੈ ਰੱਖ ਸਕਦੇ ਹੋ। ਤੇ ਇਸ ਦੀ ਡੈਕੋਰੇਸ਼ਨ ਲਈ ਤੁਸੀਂ ਇੱਥੋਂ ਦੀ ਬਹੁਤ ਸੋਹਣੇ ਸੋਹਣੇ ਇੰਡੀਅਨ ਔਰ ਫੋਰਨ ਫਿਸ਼ਿਸ ਦੇ ਜੋ ਐਕੁਏਰੀਅਮ ਹੈ ਔਰ ਅ, ਜੋ ਫਿਸ਼ਿਸ ਹੈ, ਇੱਥੋਂ ਦੀ ਇੰਪੋਰਟੈਂਟ ਫਿਸ਼ਿਸ ਹੈ, ਸਾਰਾ ਕੁਝ ਜਿਹੜਾ ਕਿ ਇੱਥੇ ਅਵੇਲੇਬਲ ਹੈ ਇੱਕ ਹੀ ਸ਼ਾਪ ਤੇ। ਤੇ ਕਾਫੀ ਦੇਰ ਤੋਂ ਜਿਹੜੀ ਕੀ ਹੈ ਪੈਂਤੀ ਇਅਰਸ ਬੈਕ ਅਗਰ ਜਾਈਏ ਤਾਂ ਉਦੋਂ ਦੀ ਪੁਰਾਣੀ ਜਿਹੜੀ ਕੀ ਹੈ ਇੱਥੇ ਸ਼ਾਪ ਹੈ, ਜਿੱਥੋਂ ਦੀ ਸਾਰੀ ਸਰਵਿਸਿਜ਼ ਜਿਹੜੀ ਕੀ ਹੈ ਅਵੇਲੇਬਲ ਹੈ। ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ। ਤਾਂ ਕਿਸੇ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ, ਜੇਕਰ ਤੁਸੀਂ ਕਿਤੇ ਅਦਰ ਸਿਟੀ ਤੋਂ, ਤਾਂ ਫਿਰ ਤੁਸੀਂ ਇੱਥੋਂ ਦੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਕਾਲ ਕਰਕੇ ਪਹਿਲਾਂ ਤੁਸੀਂ ਆਰਡਰ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਵੀ ਲੈ ਸਕਦੇ ਹੋ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।